ਵਾਪਸ ਆ ਜਾ, ਮੈਨੂੰ ਕੁਛ ਨਹੀਂ ਚਾਹੀਏ, ਮੇਰਾ ਬੇਟਾ ਮੈਨੂੰ ਵਾਪਸ ਮਿਲ ਜਾਏ। ਜਹਾਂ ਵੀ ਆ ਕਾਰਤਿਕ, ਇੱਕ ਵਾਰੀ ਆ ਜਾਏ ਮੇਰਾ ਪੁੱਤ, ਇੱਕ ਵਾਰੀ ਆ ਮੇਰਾ। ਮੈਂ ਨਹੀਂ ਤੈਨੂੰ ਮਾਰਦੀ ਕੁੱਟਦੀ ਨਹੀਂ, ਥਾਣੇ ਤੇ ਭੇਜਦੀ, ਮੇਰੇ ਪੁੱਤ ਆ ਜਾ ਇੱਕ ਵਾਰੀ ਬਸ ਆ ਜਾ ਮੇਰਾ ਬੱਚਾ, ਕਹਾਂ ਵੀ ਹੈ? ਇੱਕ ਵਾਰੀ ਮਿਲ ਜਾਏ ਮੇਰੇ ਪੁੱਤ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਸਾਥੀਓ, ਇੱਕ ਅੱਜ ਬਹੁਤ ਹੀ ਸੰਜੀਦਾ ਮਸਲੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਿੱਧੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇਰਾਂ ਸਾਲ ਦਾ ਇੱਕ ਬੱਚਾ ਕਾਰਤਿਕ, ਜੋ ਕਿ ਬਲਾਚੌਰ ਤੋਂ ਉੱਨੀ ਤਰੀਕ ਤੋਂ ਲਾਪਤਾ ਹੈ, ਉਹਦੇ ਇਹ ਪਿਤਾ ਮਾਤਾ ਇੱਥੇ ਮੌਜੂਦ ਨੇ, ਮਾਤਾ ਪਿਤਾ ਮੌਜੂਦ ਨੇ ਔਰ ਇਹ ਬਹੁਤ ਵਰਿਡ ਨੇ, ਚਿੰਤਿਤ ਨੇ। ਲੇਕਿਨ ਇੱਕ ਛੋਟੀ ਜਿਹੀ ਰਾਹਤ ਦੀ ਗੱਲ ਇਹਨਾਂ ਨੂੰ ਪਤਾ ਇਹ ਲੱਗੀ ਹੈ ਕਿ ਬੱਚਾ ਜਿਹੜਾ ਇਹਨਾਂ ਦਾ ਬਲਾਚੌਰ ਤੋਂ ਲਾਪਤਾ ਹੈ, ਉਹ ਨਵਾਂ ਸ਼ਹਿਰ ਬਰਨਾਲਾ ਪਿੰਡ ਦੇ ਏਰੀਏ 'ਚ ਕਿਤੇ ਦੇਖਿਆ ਗਿਆ। ਤਾਂ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਆ, ਅਪੀਲ ਕਰਨਾ ਚਾਹੁੰਦੇ ਆ, ਤੁਸੀਂ ਹਮੇਸ਼ਾ ਹੀ ਸਾਰਿਆਂ ਦੀ ਮਦਦ ਕਰਦੇ ਹੋ ਔਰ ਤੁਹਾਡੇ ਅੱਗੇ ਇਹ ਬੇਨਤੀ ਕਰਨੀ ਹੈ ਕਿ ਜੇਕਰ ਤੁਸੀਂ ਬੱਚੇ ਨੂੰ ਕਿਤੇ ਦੇਖਿਆ ਤਾਂ ਜ਼ਰੂਰ ਸਾਡੇ ਨੰਬਰਾਂ ਤੇ ਸੰਪਰਕ ਕਰ ਲਿਓ। ਮੇਰਾ ਨੰਬਰ ਤਿੰਨ ਅੱਠ ਛੇ ਜ਼ੀਰੋ ਇੱਕ ਜ਼ੀਰੋ ਇੱਕ ਪੰਜ ਤਿੰਨ ਤਿੰਨ ਔਰ ਇਹਨਾਂ ਦੇ ਪਰਿਵਾਰ ਦਾ ਵੀ ਆਪਾਂ ਨੰਬਰ ਲੈ ਲੈਣਾ। ਪਰਿਵਾਰ ਨਾਲ ਗੱਲਬਾਤ ਕਰਦੇ ਹਾਂ, ਲੇਕਿਨ ਤੁਸੀਂ ਨਾਲ ਦੀ ਨਾਲ ਸਕਰੀਨ ਤੇ ਜਿਹੜੀ ਤਸਵੀਰ ਚੱਲ ਰਹੀ ਹੈ ਉਹਨੂੰ ਦੇਖ ਲਓ, ਬੱਚੇ ਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਹੋ ਸਕਦਾ ਹੈ ਬੱਚਾ ਬਰਨਾਲੇ ਤੋਂ ਕਿਤੇ ਹੋ- ਨੇੜੇ ਤੇੜੇ ਦੇ ਪਿੰਡਾਂ 'ਚ ਚਲਾ ਗਿਆ ਹੋਵੇ ਜਾਂ ਹੋਰ ਕਿਸੇ ਏਰੀਏ 'ਚ ਦੁਆਬੇ ਤੇ ਚਲਾ ਗਿਆ ਹੋਵੇ, ਤਾਂ ਤੁਸੀਂ ਜ਼ਰੂਰ ਬੱਚੇ ਦੀ ਤਸਵੀਰ ਨੂੰ ਧਿਆਨ ਨਾਲ ਦੇਖੋ, ਕਿਉਂਕਿ ਤੁਸੀਂ ਇਸ ਪੀੜਤ ਮਾਪਿਓ ਦਾ ਦਰਦ ਨੂੰ ਜਿਹੜਾ ਸਮਝ ਸਕਦੇ ਹੋ, ਤੁਸੀਂ ਪਰਿਵਾਰਾਂ ਦੇ ਦਰਦ ਨੂੰ ਸਮਝ ਸਕਦੇ ਹੋ ਔਰ ਹਮੇਸ਼ਾ ਹੀ ਤੁਸੀਂ ਮਦਦ ਕਰਦੇ ਹੋ। ਕੱਲ੍ਹ ਵੀ ਅਸੀਂ ਇੱਕ ਵੀਡੀਓ ਪਾਈ ਸੀ, ਇੱਕ ਬੱਚੀ ਜਿਹੜੀ ਲਾਪਤਾ ਹੋ ਗਈ ਸੀ ਤੇ ਤੁਹਾਡੀ ਕਿਰਪਾ ਨਾਲ ਵਿਦਇਨ ਚਾਲੀ ਪੰਜਾਹ ਮਿੰਟਸ ਹੀ ਆਪਣੇ ਘਰ ਪਹੁੰਚ ਗਈ ਸੀ। ਤਾਂ ਉਮੀਦ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਹਮੇਸ਼ਾ ਕਮਾਲ ਕਰਦੇ ਹੋ, ਉਸੇ ਤਰੀ ਉਸੇ ਤਰ੍ਹਾਂ ਇਸ ਵਾਰ ਵੀ ਕਮਾਲ ਕਰੋਗੇ ਤੇ ਵਿਛੜੇ ਮਿਲਾਉਂਗੇ, ਕਿਉਂਕਿ ਤੁਹਾਨੂੰ ਪਤਾ ਜਦ ਘਰ ਦਾ ਚਿਰਾਗ ਕਈ ਦਿਨਾਂ ਤੋਂ ਘਰ ਨਾ ਆਇਆ ਹੋਵੇ ਤਾਂ ਮਾਂ ਪਿਓ ਦੇ ਰੋਟੀ ਪਾਣੀ ਜਿਹੜਾ ਆ ਉਹ ਗਲ ਤੋਂ ਹੇਠਾਂ ਨਹੀਂ ਉਤਰਦਾ। ਅੱਛਾ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਵਿਕਾਸ ਕੁਮਾਰ ਹੈ ਜੀ, ਬਲਾਚੌਰ ਤੋਂ ਮੈਂ।
ਠੀਕ ਹੈ ਜੀ।
ਹਾਂਜੀ।
ਵੈਸੇ ਪਿੱਛੋਂ ਕਿੱਥੋਂ ਤੁਸੀਂ?
ਵੈਸੇ ਮੇਰਾ ਪਿੰਡ ਹੈਗਾ ਅੰਬਾਲਾ ਸ਼ਹਿਰ, ਹਰਿਆਣਾ।
ਠੀਕ ਹੈ, ਤੇ ਇੱਥੇ ਕੰਮ ਕਰਦੇ ਹੋ?
ਹਾਂਜੀ, ਮੈਂ ਐਚ ਆਰ ਢਾਬੇ 'ਤੇ ਕੰਮ ਕਰਦਾ ਜੀ।
ਠੀਕ ਹੈ। ਉੱਨੀ ਤਰੀਕ ਨੂੰ ਹੁਣ- ਹੋਇਆ ਕੀ ਜਿਹਦੇ ਕਰਕੇ ਬੱਚਾ ਘਰੋਂ ਚਲਾ ਗਿਆ?
ਬੱਚੇ ਨੂੰ ਥੋੜ੍ਹਾ ਕਰਿਆਨੇ ਦੀ ਦੁਕਾਨ 'ਤੇ ਸਮਾਨ ਲੈਣ ਭੇਜਿਆ ਸੀਗਾ।
ਹੂੰ।
ਠੀਕ ਹੈ ਜੀ, ਅਤੇ ਉੱਥੇ ਨਾ ਉਹਨੇ ਪੰਜਾਹ ਸੌ ਰੁਪਏ ਇੱਦਾਂ ਚੱਕ ਲਈਏ ਬੱਚੇ ਨੇ।
ਠੀਕ ਹੈ।
ਤਾਂ ਉਹ ਡਰ ਕੇ ਮਾਰੇ ਭੱਜ ਗਿਆ ਜੀ। ਅ, ਘਰਦਿਆਂ ਨੇ ਡਾਂਟ
ਵੈਸੇ ਬਕਾਇਆ ਵਾਪਸ ਲਿਆ ਕਿ ਉਹ ਚੱਕ ਲਏ?
ਵੈਸੇ ਉਠਾ ਲਈਏ ਜੀ।
ਉਠਾ ਲਈ, ਉੱਥੇ ਪਏ ਸੀਗੇ?
ਹਾਂਜੀ। ਪਏ ਸੀਗੇ।
ਤੇ ਫਿਰ ਉਹ ਉਲਾਂਭਾ ਲੈ ਕੇ ਤੁਹਾਡੇ ਕੋਲ ਆ ਕੇ ਸ਼ਿਕਾਇਤ ਲੈ ਕੇ?
ਹਾਂਜੀ, ਉਹ ਸਾਡਾ ਸ਼ਿਕਾਇਤ ਲੈ ਕੇ ਸਾਡੇ ਕੋਲ ਆਏ ਤੇ ਮੰਮੀ ਨੇ ਉਹਨਾਂ ਦੇ ਉਹਨੂੰ ਡਾਂਟਿਆ ਜੀ।
ਹਾਂ, ਡਾਂਟਣਾ ਹੀ ਹੈ, ਜ਼ਾਹਿਰ ਦੀ ਗੱਲ ਹੈ, ਮਾਪਿਓ ਡਾਂਟਦੇ ਹੀ ਆ।
ਠੀਕ ਹੈ ਜੀ। ਉਹਨਾਂ ਨੇ ਉਹਨਾਂ ਨੇ ਡਾਂਟਤਾ ਜੀ, ਉਹ ਤੋਂ ਖੜੇ ਹੋ ਕੇ ਮੰਮੀ ਉਨ- ਉਹਨਾਂ ਦੇ ਨਾਲ ਦੋ ਚਾਰ ਅ, ਪਿੰਡ ਦੀ ਉਹ ਹੈਗੀ ਸੀ ਗਲੀ ਦੀ ਜ ਇਸਤਰੀਆਂ ਹੈਗੀ ਸੀ, ਉਹਨਾਂ ਨਾਲ ਗੱਲਬਾਤ ਕਰਨ ਲੱਗੀ, ਉਹ ਮੁੰਡਾ ਵਿੱਚੋਂ ਨਿਕਲ ਕੇ ਭੱਜ ਗਿਆ।
ਔਰਤਾਂ। ਹੂੰ ਅੱਛਾ, ਬੱਚੇ ਤੋਂ ਦੇਖੋ ਬੜੇ ਨਾਦਾਨ ਹੁੰਦੇ ਆ ਟੀਨੇਜਰਸ ਖਾਸ ਕਰਕੇ, ਬੱਚੇ ਤੋਂ ਗਲਤੀ ਹੋ ਗਈ, ਉਹਦੀ ਸ਼ਿਕਾਇਤ ਲੈ ਕੇ ਜਿਹੜੇ ਆਲੇ ਦੁਆਲੇ ਦੇ ਲੋਕ ਆ ਉਹ ਪਹੁੰਚੇ। ਜ਼ਾਹਿਰ ਜੀ ਗੱਲ ਆ, ਮਾਂ ਡਾਂਟੇਗੀ, ਮਾੜੇ ਕੰਮ ਤੋਂ ਮਾਂ ਪਿਓ ਨੇ ਡੱਕਣਾ ਹੁੰਦਾ ਬੱਚੇ ਨੂੰ, ਔਰ ਬੱਚੇ ਨੂੰ ਡਾਂਟ ਰਹੇ ਸੀਗੇ। ਵਿੱਚ ਸ਼ਾਇਦ ਪਹਿਲਾਂ ਮੇਰੀ ਗੱਲਬਾਤ ਜਿਹੜੀ ਤੁਹਾਡੇ ਨਾਲ ਇਹ ਵੀ ਪਤਾ ਲੱਗਾ ਕਿ ਇਹ ਕਹਿ ਕੇ ਪੁਲਿਸ ਨੂੰ ਫੜਾ ਦਿਓ, ਤੇ ਬੱਚਾ ਡਰ ਗਿਆ, ਸਹਿਮ ਗਿਆ।
ਹਾਂਜੀ।
ਬੱਚੇ ਮਾਸੂਮ ਹੁੰਦੇ ਨੇ ਔਰ ਬੱਚਾ ਉੱਥੋਂ ਜਿਹੜਾ ਆ ਚਲੇ ਜਾਂਦਾ ਹੈ ਕਿ ਕਿਤੇ ਮੈਨੂੰ ਪੁਲਿਸ ਕੋ ਨਾ ਫੜਾ ਦੇਣ, ਜਾਂ ਮਾਂ ਪਿਓ ਦਾ ਵੀ ਡਰ ਹੁੰਦਾ ਸੀ ਵੀ ਇਸੇ ਉਮਰ ਚੋਂ ਨਿਕਲ ਕੇ ਆਏ ਆ, ਤੇਰਾਂ ਚੌਦਾਂ ਸਾਲ ਦੀ ਉਮਰ ਵਿੱਚ ਬੱਚੇ ਨੂੰ ਮਾਂ ਪਿਓ ਦਾ ਡਰ ਹੁੰਦਾ ਹੈ, ਕਾਫੀ ਡਰ ਹੁੰਦਾ ਕਿ ਯਾਰ ਮੈਨੂੰ ਡਾਂਟਣਗੇ ਰਾਤ ਨੂੰ, ਪਤਾ ਨਹੀਂ ਕੁੱਟਣਗੇ, ਪਤਾ ਨਹੀਂ ਕੀ ਹੋਣਾ, ਕਿ ਮੈਂ ਕਿਸੇ ਰਿਸ਼ਤੇਦਾਰ ਦੇ ਹੀ ਚਲੇ ਜਾਣਾ ਜਿਹੜਾ ਮੇਰਾ ਦੋ ਦਿਨ ਬਚਾਅ ਹੋ ਜਾਵੇ। ਕੋਈ ਰਿਸ਼ਤੇਦਾਰ ਹੈ ਤੁਹਾਡਾ ਬਲਾਚੌਰ ਜਾਂ ਨਵਾਂਸ਼ਹਿਰ ਏਰੀਏ 'ਚ?
ਬਲਾਚੌਰ ਨਾ ਨਵੇਂ ਸ਼ਹਿਰ 'ਚ ਹੈ ਨਹੀਂ ਜੀ ਸਾਡਾ ਰਿਸ਼ਤੇਦਾਰ ਕੋਈ ਵੀ।
ਅੱਛਾ, ਕੋਈ ਵੀ ਨਹੀਂ ਹੈ।
ਹਾਂਜੀ।
ਫਿਰ ਬੱਚਾ ਗਿਆ ਕਿੱਥੇ? ਮਗਰ ਤੁਹਾਡੇ ਉਹਦੀ ਮਾਤਾ ਗਈ ਨਹੀਂ ਜਾਂ ਉਹਦੇ ਆਲੇ ਦੁਆਲੇ ਕਿਸੇ ਨੇ ਦੱਸਿਆ ਨਹੀਂ?
ਗਏ ਸੀਗੇ, but B A we school 'ਚ ਗਏ ਸੀਗੇ ਦੇਖਣ, ਉੱਥੋਂ ਪੜ੍ਹਦਾ ਬੀ ਏ ਵੀ ਸਕੂਲ 'ਚ ਬਲਾਚੌਰ 'ਚ, ਸੱਤਵੀਂ ਕਲਾਸ 'ਚ ਪੜ੍ਹਦਾ ਜੀ।
ਉੱਥੇ ਪੜ੍ਹਦਾ ਹੈ? ਕਿੰਨਵੀਂ ਕਲਾਸ 'ਚ ਪੜ੍ਹਦਾ ਹੈ?
ਉੱਥੇ ਗਏ ਸੀਗੇ ਦੇਖਣ ਸ਼ਾਮੀ ਪੰਜ ਛੇ ਵਜੇ, ਉੱਥੇ ਨਹੀਂ ਮਿਲਿਆ। ਫਿਰ ਇਹ ਪੂਰਾ ਬਲਾਚੌਰ ਘੁੰਮ ਕੇ ਫਿਰ ਘਰ ਆਏ।
ਅੱਛਾ,
ਹਾਂਜੀ, ਉੱਥੇ ਵੀ ਦੇਖਿਆ, ਕਿੱਥੇ ਨਹੀਂ ਮਿਲਿਆ। ਫਿਰ ਅਗਲੇ ਦਿਨ ਮੈਂ ਗਿਆ ਆਪਣੇ ਉਸ ਉਹਦੇ ਦੋਸਤ ਦੇ ਘਰ, ਉੱਥੋਂ ਮੈਨੂੰ ਪਤਾ ਲੱਗਿਆ ਵੀ ਉਹ ਇੱਥੇ ਆਇਆ ਸੀਗਾ। ਠੀਕ ਹੈ ਜੀ। ਉਨ ਉਹਨੇ ਕਿਹਾ ਵੀ ਮੇਰੇ ਮੰਮੀ ਡੈਡੀ ਗਏ ਹੋਏ ਆ ਘਰ।
ਹੂੰ, ਅੱਛਾ, ਝੂਠ ਬੋਲਿਆ ਕਿਉਂਕਿ ਡਰਿਆ ਹੋਣਾ ਕਿ ਹੂੰ
ਠੀਕ ਹੈ ਜੀ, ਐਮਰਜੈਂਸੀ। ਹਾਂਜੀ, ਅਤੇ ਹਾਂਜੀ ਡਰਿਆ ਹੋਇਆ ਸੀਗਾ। ਅਤੇ ਉਹਨੇ ਉਹਨੇ ਦੱਸਿਆ ਉਹਨਾਂ ਨੂੰ ਬਈ ਮੈਨੂੰ ਇੱਕ ਰਾਤ ਇੱਥੇ ਕੱਟ ਲੈਣ ਦਿਓ। ਉਹਨਾਂ ਨੇ ਉਹਨੂੰ ਰੱਖਿਆ ਨਹੀਂ ਜੀ, ਉਹਨੂੰ ਆਪਣੇ ਘਰੋਂ ਕੱਢਤਾ।
ਦੋਸਤ ਦੇ ਪਰਿਵਾਰ ਨੇ ਉਹਨੂੰ ਉਹਦੇ ਘਰ ਨਹੀਂ ਰੱਖਿਆ।
ਹਾਂਜੀ, ਉਹਨਾਂ ਨੇ ਰੱਖਿਆ ਨਹੀਂ ਜੀ।
ਹੂੰ
ਉਹਨੇ ਕਿਹਾ ਚਲੋ ਮੈਨੂੰ ਰਾਤ ਕੱਟ ਲੈਣ ਦਿਓ ਜਾਂ ਮੈਨੂੰ ਆਪਣੇ ਗੇਟ ਮੂਹਰੇ ਬੈਠ ਜਾਣ ਦਿਓ, ਠੀਕ ਹੈ, ਮੈਂ ਇੱਥੇ, ਹਾਂਜੀ, ਇੱਥੇ ਮੈਨੂੰ ਕੰਬਲ ਦੇ ਦਿਓ ਜਾਂ ਮੈਂ ਇੱਥੇ ਬੈਠ ਸੋ ਜਾਂਗਾ।
ਗੇਟ ਦੇ ਮੂਹਰੇ ਬੈਠ ਲੈਣ ਦੋ। ਹੂੰ
ਉਹਨਾਂ ਨੇ ਰੱਖਿਆ ਨਹੀਂ ਜੀ ਉਹਨਾਂ ਨੂੰ, ਉਹਨਾਂ ਨੂੰ ਕੱਢਤਾ ਬਾਹਰੋਂ ਘਰੇ।
ਹੂੰ ਦੇਖੋ, ਬੱਚੇ ਦੀ ਮਾਨਸਿਕ ਸਥਿਤੀ ਸਮਝੀਏ, ਇੱਕ ਤਾਂ ਉਹ ਤੋਂ ਗਲਤੀ ਹੋ ਗਈ। ਮੈਂ ਜਿਵੇਂ ਪਹਿਲਾਂ ਕਿਹਾ ਕਿ ਬੱਚੇ ਨਾਦਾਨ ਹੁੰਦੇ ਆ, ਸਹੀ ਗਲਤ ਦੀ ਪਰਿਭਾਸ਼ਾ ਮਾਂ ਪਿਓ ਨੇ ਸਮਝਾਣੀ ਹੁੰਦੀ ਆ। ਮਾਂ ਪਿਓ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਬੱਚਾ ਡਰ ਕੇ ਉੱਥੋਂ ਚਲਾ ਗਿਆ ਆਪਣੇ ਦੋਸਤ ਦੇ ਘਰ। ਉਹਨੇ ਸੋਚਿਆ ਕਿ ਇੱਕ ਰਾਤ ਠਹਿਰ ਲੈਣਾ, ਹੋ ਸਕਦਾ ਸਵੇਰੇ ਮੰਮੀ ਡੈਡੀ ਲੈਣ ਆ ਜਾਣ, ਉਹਨਾਂ ਦਾ ਗੁੱਸਾ ਸ਼ਾਂਤ ਹੋ ਜਾਵੇ, ਮੇਰੇ ਯਾਰ ਦੋਸਤ ਜਿਹੜੇ ਮੰਮੀ ਡੈਡੀ ਆ ਹੋ ਸਕਦਾ ਮੇਰੇ ਮੰਮੀ ਡੈਡੀ ਨੂੰ ਠੰਡਾ ਕਰ ਦੇਣ ਕਿ ਗੁੱਸਾ ਨਹੀਂ ਕਰਨਾ। ਪਰ ਉਹਨਾਂ ਨੇ ਉੱਥੇ ਕਿੱਡੀ ਵੱਡੀ ਨਲਾਇਕੀ ਕੀਤੀ, ਗਲਤੀ ਕੀਤੀ ਕਿ ਉਸ ਬੱਚੇ ਨੂੰ ਆਪਣੇ ਦਰਾਂ ਦੇ ਜਿਹੜਾ ਗੇਟ ਆ, ਗੇਟ ਦੇ ਅੱਗੇ ਉੱਥੇ ਵੀ ਨਹੀਂ ਬੈਠਣ ਦਿੱਤਾ, ਤੇ ਉੱਥੋਂ ਬੱਚਾ ਹਤਾਸ਼ ਹੋ ਕੇ, ਮਾਯੂਸ ਹੋ ਕੇ ਰਾਤ ਦੇ ਸਮੇਂ ਨਿਕਲ ਜਾਂਦਾ ਔਰ ਹਾਲੇ ਤੱਕ ਘਰ ਨਹੀਂ ਪਰਤਿਆ। ਇਹਨਾਂ ਦੀਆਂ ਆਂਦਰਾਂ ਕਿੰਨੀਆਂ ਤੜਪਦੀਆਂ ਹੋਵਣਗੀਆਂ, ਇਹਨਾਂ ਦੇ ਦਿਲ 'ਚ ਕਿੰਨੀ ਤਕਲੀਫ ਹੋਵੇਗੀ, ਅਸੀਂ ਇਸ ਨੂੰ ਇੱਥੇ ਮੈਂ ਕੋਲ ਬੈਠਾ ਮਹਿਸੂਸ ਕਰ ਰਿਹਾ, ਤੁਸੀਂ ਸਕਰੀਨ ਤੇ ਇਹਨਾਂ ਦੇ ਚਿਹਰੇ ਦੇਖ ਕੇ ਮਹਿਸੂਸ ਕਰ ਰਹੇ ਹੋ। ਔਰ ਫਿਰ ਤੋਂ ਬੇਨਤੀ ਹੈ, ਬੱਚੇ ਦੀ ਤਸਵੀਰ ਜਿਹੜੀ ਹੈ ਉਹ ਸਕਰੀਨ ਤੇ ਚੱਲ ਰਹੀ ਹੈ, ਆਪਾਂ ਇਸ ਪਰਿਵਾਰ ਦੀ ਮਦਦ ਕਰਨੀ ਹੈ। ਉਹ ਬੱਚੇ ਨੂੰ ਕਿਸੇ ਨੇ ਡਾਂਟਣਾ ਨਹੀਂ, ਜੇ ਉਹਨੂੰ ਨਜ਼ਰ ਆਉਂਦਾ ਉਹਨੂੰ ਕੋਲ ਬਿਠਾਉਣਾ, ਉਹਨੂੰ ਸਮਝਾਉਣਾ, ਸਾਨੂੰ ਇਨਫੋਰਮ ਕਰਨਾ। ਤੇ ਜੋ ਬੱਚਾ ਵੀ ਇਹ ਵੀਡੀਓ ਦੇਖ ਰਿਹਾ ਉਸ ਨੂੰ ਵੀ ਮੈਂ ਬੇਨਤੀ ਕਰਨੀ ਚਾਹਾਂਗਾ ਕਿ ਬੇਟਾ ਗਲਤੀ ਹੋ ਜਾਂਦੀ ਹੈ, ਗਲਤੀ ਨੂੰ ਸੁਧਾਰਨਾ ਚਾਹੀਦਾ, ਸੁਧਾਰਨਾ ਪੈਂਦਾ। ਮਾਂ ਪਿਓ ਦਾ ਫਰਜ਼ ਸਮਝਾਉਣਾ ਹੁੰਦਾ। ਇਹਨਾਂ ਨੇ ਤੁਹਾਨੂੰ ਸਮਝਾਇਆ ਤਾਂ ਡਰਨ ਦੀ, ਮਾਯੂਸ ਹੋਣ ਦੀ, ਹਤਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਪਣੇ ਘਰ ਵਾਪਸ ਆਓ। ਤੁਹਾਡੇ ਮਾਂ ਪਿਓ ਤੁਹਾਡਾ ਇੰਤਜ਼ਾਰ ਕਰ ਰਹੇ ਆ, ਤੁਹਾਡੇ ਲਈ ਫਿਕਰਮੰਦ ਨੇ, ਪਰੇਸ਼ਾਨ ਨੇ ਔਰ ਅਸਲੀ ਦੌਲਤ ਮਾਂ ਪਿਓ ਦੀ ਬੱਚੇ ਹੀ ਹੁੰਦੇ ਆ। ਜੇ ਤੁਸੀਂ ਬੱਚੇ ਨੂੰ ਕੁਝ ਕਹਿਣਾ ਚਾਹੁੰਦੇ ਹੋ, ਦੇਖ ਰਿਹਾ, ਮੰਨ ਕੇ ਚੱਲੀਏ ਪਰਮਾਤਮਾ ਕਿਰਪਾ ਕਰੇਗਾ, ਬੱਚਾ ਸਾਡੀ ਇਹ ਵੀਡੀਓ ਦੇਖੇਗਾ, ਜੇ ਉਹ ਦੇਖ ਰਿਹਾ ਉਹਨੂੰ ਕੀ ਕਹਿਣਾ?
ਹਾਂਜੀ। ਬੱਚੇ ਨੂੰ ਤਾਂ ਅਸੀਂ ਸਮਝਾਉਣਾ ਹੀ ਹੈ ਜੀ ਬਸ।
ਕਾਰਤਿਕ ਨੂੰ ਕੀ ਕਹਿਣਾ ਤੁਸੀਂ?
ਕਾਰਤਿਕ ਨੂੰ ਕੀ ਕੁਛ ਨਹੀਂ ਕਹਿਣਾ ਜੀ, ਅਸੀਂ ਆਰਾਮ 'ਤੇ ਬਿਠਾਉਣਾ ਹੈ ਉਹਨੂੰ ਆਪਣੇ ਘਰੇ, ਬਸ ਸਾਡਾ ਬੱਚਾ ਆ ਗਿਆ।
ਕਾਰਤਿਕ ਜੇ ਦੇਖ ਰਿਹਾ ਉਹਨੂੰ ਕੀ ਕਹਿਣਾ ਕਿ ਬੇਟਾ ਵਾਪਸ ਆ ਜਾ?
ਬੇਟਾ ਵਾਪਸ ਆ ਜਾ ਸਾਡੇ ਕੋਲ ਬਸ।
ਮੈਂ ਕਹਿੰਦੀ ਮੇਰਾ ਪੁੱਤ ਵਾਪਸ ਆ ਜਾ, ਮੈਨੂੰ ਕੁਛ ਨਹੀਂ ਚਾਹੀਏ, ਮੇਰਾ ਬੇਟਾ ਮੈਨੂੰ ਵਾਪਸ ਮਿਲ ਜਾਏ। ਜਹਾਂ ਵੀ ਆ ਕਾਰਤਿਕ, ਇੱਕ ਵਾਰੀ ਆ ਜਾਏ ਮੇਰਾ ਪੁੱਤ, ਇੱਕ ਵਾਰੀ ਆ ਮੇਰਾ। ਮੈਂ ਨਹੀਂ ਤੈਨੂੰ ਮਾਰਦੀ ਕੁੱਟਦੀ ਨਹੀਂ, ਥਾਣੇ ਤੇ ਭੇਜਦੀ, ਮੇਰੇ ਪੁੱਤ ਆ ਜਾ ਇੱਕ ਵਾਰੀ ਬਸ ਆ ਜਾ ਮੇਰਾ ਬੱਚਾ ਕਹਾਂ पे ਹੈ, ਇੱਕ ਵਾਰੀ ਮਿਲ ਜਾਏ ਮੇਰੇ ਪੁੱਤ।
ਦੇਖੋ, ਇਹ ਇੱਕ ਮਾਂ ਤੜਪ ਰਹੀ ਹੈ, ਉਹਦੀਆਂ ਆਂਦਰਾਂ ਤੜਪਦੀਆਂ ਪਈਆਂ, ਕਿਹੜੇ ਵੇਲੇ ਮੇਰਾ ਪੁੱਤ ਘਰ ਵਾਪਸ ਆਵੇ, ਮੈਂ ਉਹਨੂੰ ਕਲਾਵੇ ਚ ਲਵਾਂ। ਇੱਕ ਪਿਓ ਜਿਹੜਾ ਉਹ ਵੀ ਤੜਪਦਾ ਪਿਆ ਕਿ ਕਿਹੜਾ ਮੇਰੇ ਕਿਹੜੇ ਵੇਲੇ ਮੇਰਾ ਪੁੱਤ ਵਾਪਸ ਆਵੇ, ਉਹਨੂੰ ਸੀਨੇ ਨਾਲ ਲਾਵਾਂ। ਤੇ ਜਿਹੜਾ ਦਿਲ ਤੜਪਦਾ ਪਿਆ ਪਿਛਲੀ ਉੱਨੀ ਤਰੀਕ ਤੋਂ, ਲੰਘੀ ਉੱਨੀ ਤਰੀਕ ਤੋਂ, ਉਹਨੂੰ ਸਕੂਨ ਤੁਹਾਡੀ ਮਦਦ ਨਾਲ ਮਿਲ ਸਕਦਾ। ਮੈਂ ਫਿਰ ਤੋਂ ਕਹਿਣਾ, ਤੁਸੀਂ ਹਮੇਸ਼ਾ ਕਿਰਪਾ ਕਰਦੇ ਹੋ, ਕਮਾਲ ਕਰਦੇ ਹੋ, ਅਕਾਲ ਪੁਰਖ ਮਹਾਰਾਜ ਕਿਰਪਾ ਕਰਦੇ ਨੇ। ਬੜੀ ਵਾਰ ਤੁਸੀਂ ਵਿਛੜੇ ਮਿਲਾਏ ਨੇ। ਫਿਰ ਤੋਂ ਇੱਕ ਵਾਰ ਮੈਂ ਹਰ ਵਾਰ ਨਹੀਂ ਕਹਿੰਦਾ ਵੀਡੀਓ ਸ਼ੇਅਰ ਕਰਨ ਨੂੰ, ਇਸ ਵੀਡੀਓ ਨੂੰ ਸ਼ੇਅਰ ਕਰਿਓ ਔਰ ਆਪਣੇ ਆਲੇ ਦੁਆਲੇ ਜ਼ਰੂਰ ਦੇਖਿਓ। ਜੇ ਤੁਹਾਨੂੰ ਲੱਗਦਾ ਕੋਈ ਅਣਜਾਣ ਬੱਚਾ ਆਇਆ ਹੋਇਆ, ਉਹਨੂੰ ਇੱਕ ਵਾਰੀ ਕਾਰਤਿਕ ਕਹਿ ਕੇ ਆਵਾਜ਼ ਮਾਰ ਲਿਓ। ਜੇ ਰੁਕ ਗਿਆ ਸਾਨੂੰ ਇਨਫੋਰਮ ਕਰ ਦਿਓ। ਆ ਜਿਹੜੀ ਤਸਵੀਰ ਸਕਰੀਨ ਤੇ ਚੱਲ ਰਹੀ ਹੈ ਇਹਦੇ ਨਾਲ ਮੈਚ ਕਰ ਲਿਓ। ਮੈਂ ਫਿਰ ਤੋਂ ਆਪਣਾ ਨੰਬਰ ਬੋਲ ਦਿੰਦਾ, ਤਿਰਾਸੀ ਛੇ ਸੌ ਇੱਕ ਜ਼ੀਰੋ ਪੰਦਰਾਂ ਤਿਹੱਤਰ। ਬਾਈ ਸਾਹਿਬ ਤੁਸੀਂ ਵੀ ਆਪਣਾ ਨਾਮ ਬੋਲ ਦਿਓ, ਨੰਬਰ ਬੋਲ ਦਿਓ
ਮੇਰਾ ਨੰਬਰ ਹੈਗਾ ਬਾਹਠ ਚੁਰਾਸੀ ਸੋਲਾਂ ਬਿਆਸੀ ਪਝੱਤਰ ਹੈਗਾ ਜੀ।
ਥੋੜ੍ਹਾ ਦੁਬਾਰਾ ਹੌਲੀ ਬੋਲ ਦਿਓ।
ਸਿਕਸ ਬਾਹਠ ਚੁਰਾਸੀ ਸੋਲਾਂ ਬਿਆਸੀ ਪਝੱਤਰ।
ਠੀਕ ਹੈ ਜੀ, ਇਹਨਾਂ ਦਾ ਨੰਬਰ ਅਸੀਂ ਕੈਪਸ਼ਨ 'ਚ ਵੀ ਪਾ ਦਾਂਗੇ। ਤੇ ਨਾਲ ਦੀ ਨਾਲ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਕੋਈ ਵਿਛੜਾ ਮਿਲਾਉਂਦੇ ਹੋ ਜਾਂ ਤੁਸੀਂ ਕੋਈ ਮੋਟਰਸਾਈਕਲ ਚੋਰੀ ਹੋਇਆ ਲੱਭਾ ਦਿੰਦੇ ਹੋ, ਸਾਡੇ ਚੈਨਲ ਵੱਲੋਂ ਇੱਕ ਗੁਪਤ ਸਨਮਾਨ ਹੁੰਦਾ। ਅਸੀਂ ਇਨਾਮ ਨਹੀਂ ਕਹਿੰਦੇ, ਉਹ ਸਨਮਾਨ ਹੁੰਦਾ। ਤੁਸੀਂ ਉਸ ਸਨਮਾਨ ਦੇ ਹੱਕਦਾਰ ਹੁੰਦੇ ਹੋ। ਜ਼ਰੂਰ ਮਦਦ ਕਰਨੀ ਹੈ। ਔਰ ਤਸਵੀਰ ਜਿਹੜੀ ਸਕਰੀਨ ਤੇ ਚੱਲ ਰਹੀ ਹੈ, ਫਿਰ ਤੋਂ ਚੱਲ ਰਹੀ ਹੈ, ਤੁਸੀਂ ਇਹ ਬੱਚੇ ਨੂੰ ਦੇਖ ਲਓ। ਉਮੀਦ ਕਰਦੇ ਹਾਂ ਤੁਸੀਂ ਮਦਦ ਕਰੋਗੇ। ਤੇ ਜਿਹੜਾ ਪਰਿਵਾਰ ਇਸ ਸਮੇਂ ਬਹੁਤ ਪਰੇਸ਼ਾਨ ਹੈ, ਇਹਨਾਂ ਦੇ ਘਰ ਦਾ ਚਿਰਾਗ ਜਿਹੜਾ ਹੈ ਉਹ ਗਵਾਚ ਗਿਆ, ਉਹ ਵਾਪਸ ਆਏਗਾ। ਤੇ ਇਹ ਇਕੱਠੇ ਬਹਿ ਕੇ, ਮਾਂ ਪੁੱਤ ਉਹਦੇ ਪਿਤਾ ਇਕੱਠੇ ਬਹਿ ਕੇ ਰਾਤ ਦਾ ਖਾਣਾ ਖਾਣਗੇ, ਇਹਨਾਂ ਦਾ ਦਿਨ ਚੰਗਾ ਚੜ੍ਹੇਗਾ। ਇਹ ਮੈਂ ਉਮੀਦ ਕਰਦਾ ਤੁਸੀਂ ਸਾਡਾ ਸਾਥ ਦੋਗੇ ਤੇ ਇਹਨਾਂ ਦਾ ਵਿਛੜਿਆ ਪੁੱਤ ਬਹੁਤ ਜਲਦੀ ਇਹਨਾਂ ਕੋਲ ਵਾਪਸ ਆਏਗਾ। ਤੇ ਤੁਹਾਡੇ ਧੰਨਵਾਦ ਲਈ ਅਸੀਂ ਦੁਬਾਰਾ ਦੀ ਵੀਡੀਓ ਬਣਾਵਾਂਗੇ। ਉਮੀਦ ਕਰਦੇ ਹਾਂ ਹਮੇਸ਼ਾ ਦੀ ਤਰ੍ਹਾਂ ਤੁਸੀਂ ਅਰਦਾਸ ਕਰੋਗੇ ਔਰ ਤੁਹਾਡੀ ਅਰਦਾਸ 'ਚ ਇੰਨੀ ਤਾਕਤ ਹੈ, ਤੁਹਾਡੀ ਪ੍ਰੇਅਰ 'ਚ ਇੰਨੀ ਤਾਕਤ ਹੈ ਕਿ ਮੈਨੂੰ ਉਮੀਦ ਹੈ ਬਹੁਤ ਜਲਦੀ ਇਹਨਾਂ ਦਾ ਬੱਚਾ ਜਿਹੜਾ ਆ ਇਹਨਾਂ ਕੋਲ ਵਾਪਸ ਹੋਏਗਾ। ਉਮੀਦ ਕਰਦੇ ਹਾਂ ਬੱਚਾ ਬਹੁਤ ਜਲਦੀ ਘਰ ਵਾਪਸ ਆਵੇ। ਬਹੁਤ ਬਹੁਤ ਸ਼ੁਕਰੀਆ।